ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਦਸ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੇ ਦਾ ਤੇ ਨੌਂ ਲੜਕੀਆਂ ਦੇ ਰਿਸ਼ਤੇ ਨੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਤੇ ਇੱਕ ਜ਼ਰੂਰੀ ਸੂਚਨਾ, ਇਸ ਸਾਡੇ ਇਸ WhatsApp number ਤੋਂ ਇਲਾਵਾ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਨੰਬਰ ਨਹੀਂ ਹੈਗਾ ਜੀ। ਅਗਰ ਇਸ ਨੰਬਰ ਤੋਂ ਇਲਾਵਾ ਤੁਹਾਨੂੰ ਕਿਸੇ ਹੋਰ ਨੰਬਰ ਤੋਂ ਕੋਈ ਮੈਸੇਜ, ਕਾਲ ਸਾਡੇ ਨਾਮ ਤੋਂ ਆਉਂਦਾ ਏ ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਸਾਵਧਾਨ ਰਹੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਰੋਪੜ, ਕਾਸਟ ਛੀਂਬੇ, ਉਮਰ ਇੱਕ ਬਾਰਾਂ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਕਾਮ ਕੀਤੀ ਹੋਈ ਹੈ ਜੀ। ਲੜਕਾ ਮੰਗਲੀਕ ਹੈ, ਭਰਾ ਇੱਕ ਹੀ ਤੇ ਭੈਣ ਹੈ ਨਹੀਂ ਜੀ ਕੋਈ। ਕੰਮ ਮਨਿਆਰੀ ਦੀ ਤੇ ਰੈਡੀਮੇਡ, ਚਾਲੀ ਸਾਲ ਪੁਰਾਣੀ ਦੁਕਾਨ ਹੈ ਜੀ। ਤੇ ਨਾਲ ਦਿੱਤਾ ਗਿਆ ਪਰਿਵਾਰ ਦਾ ਨੰਬਰ। ਦਿੱਤੇ ਗਏ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ, ਪਤਾ ਫਰੀਦਕੋਟ, ਕਾਸਟ ਰਾਮਗੜੀਆ ਸਿੱਖ, ਉਮਰ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਐਮ ਏ ਬੀ ਐਡ, ਭਰਾ ਇੱਕ ਹੀ ਤੇ ਭੈਣਾਂ ਤਿੰਨ ਨੇ ਜੀ। ਮੰਗ ਏ ਪਰਿਵਾਰ ਦੀ ਮੁੰਡੇ ਦਾ ਵਧੀਆ ਕਾਰੋਬਾਰ ਹੋਵੇ ਤੇ ਜ਼ਮੀਨ ਜਾਇਦਾਦ ਹੋਵੇ। ਨੰਬਰ ਥੱਲੇ ਦਿੱਤਾ ਗਿਆ ਹੈ ਜੀ ਨੀਚੇ ਨਾਲ ਹੀ ਪਰਿਵਾਰ ਦਾ। ਤੁਸੀਂ ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਵੀਨਾ, ਪਤਾ ਜਮਨਾ ਨਗਰ, ਹਰਿਆਣਾ, ਕਾਸਟ ਐਸਸੀ, ਉਮਰ ਪੱਚੀ ਸਾਲ, ਡੇਟ ਆਫ ਬਰਥ ਤਿੰਨ ਦਸ ਉੱਨੀ ਸੌ ਅਠਾਨਵੇਂ, ਪੜ੍ਹਾਈ ਬੀਏ ਪਾਸ, ਪਿਤਾ ਰਿਟਾਇਰ ਗੌਰਮੈਂਟ ਜੌਬ, ਮਾਤਾ ਹਾਊਸਵਾਈਫ ਨੇ ਜੀ। ਮੰਗ ਏ ਪਰਿਵਾਰ ਦੀ ਮੁੰਡਾ ਵਧੀਆ ਘਰ ਪਰਿਵਾਰ ਤੋਂ ਹੋਵੇ ਤੇ ਪੰਜਾਬ ਤੋਂ ਹੋਵੇ, ਸਰਦਾਰ ਹੋਵੇ ਭਾਵੇਂ ਕਟਿੰਗ ਵਾਲਾ, ਮੈਰਿਜ ਪੰਜਾਬ ਦੇ ਵਿੱਚ ਕਰਨੀ ਹੈ। ਹਿੰਦੂ ਜਾਂ ਸਿੱਖ ਦੋਨੋਂ ਕਾਸਟ ਵਾਲੇ ਹੀ ਸੰਪਰਕ ਕਰ ਸਕਦੇ ਨੇ ਜੀ। ਤੇ ਪਰਿਵਾਰ ਦਾ ਵੀ ਨਾਲ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਡਾਇਰੈਕਟ ਤੁਸੀਂ ਪਰਿਵਾਰ ਦੇ ਨਾਲ ਆਪਣੀ ਗੱਲਬਾਤ ਕਰ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ, ਪਤਾ ਲੁਧਿਆਣਾ, ਕਾਸਟ ਰਾਮਗੜੀਆ, ਗੋਤ ਨਾਗੀ, ਭੁੱਲਰ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ B C A, M C A, profession software developer। ਭਰਾ ਇੱਕ ਹੀ, ਮੈਰਿਡ ਏ, living in Canada। Father businessman ਨੇ, ਮਦਰ ਹਾਊਸਵਾਈਫ ਨੇ। ਮੰਗ ਏ ਪਰਿਵਾਰ ਦੀ, ਮੁੰਡਾ ਅੰਮ੍ਰਿਤਧਾਰੀ ਹੋਵੇ, ਐਨ ਆਰ ਆਈ ਹੋਵੇ, ਰਾਮਗੜੀਆ ਪਰਿਵਾਰ ਤੋਂ ਹੋਵੇ ਤੇ ਕੇਵਲ ਅੰਮ੍ਰਿਤਧਾਰੀ ਲੜਕੇ ਵਾਲੇ ਹੀ ਸੰਪਰਕ ਕਰਨ। ਨਾਲ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ। ਦਿੱਤੇ ਗਏ ਪਰਿਵਾਰ ਦੇ ਨੰਬਰ ਤੇ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਸਿੱਖ ਰਾਮਦਾਸੀਆ, ਜ਼ਿਲ੍ਹਾ ਰੋਪੜ, ਗੋਤ ਢੋੜ ਗੁਰੂ, ਉਮਰ ਜੂਨ ਉੱਨੀ ਸੌ ਨੱਬੇ, ਪੜ੍ਹਾਈ M S C I T and multimedia, ਕੰਮ acting, film editor and colourist। ਕੁੜੀ ਲੁਧਿਆਣਾ ਦੇ ਵਿੱਚ ਕੰਮ ਕਰਦੀ ਏ। ਪਿਤਾ ਪ੍ਰਾਈਵੇਟ ਨੌਕਰੀ ਤੇ ਮਾਤਾ ਹਾਊਸ ਵਾਈਫ ਨੇ। ਭਰਾ ਇੱਕ ਹੀ ਜੀ, ਪ੍ਰਾਈਵੇਟ ਜੌਬ ਕਰਦੇ ਆ ਤੇ ਮੰਗ ਏ ਪਰਿਵਾਰ ਦੀ, ਸੇਮ ਕੰਮ ਵਾਲਾ ਲੜਕਾ ਚਾਹੀਦਾ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ। ਤੇ ਨਾਲ ਦੋ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲੰਧਰ, ਕਾਸਟ ਮਜਬੀ ਸਿੱਖ, ਗੋਤ ਸਹੋਟਾ, ਉਮਰ ਛੇ ਬਾਰਾਂ ਇਕਾਨਵੇਂ, ਜਨਮ ਦਾ ਟਾਈਮ ਨੌਂ ਵੀਹ ਪੀ ਐਮ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਗ੍ਰੈਜੂਏਸ਼ਨ ਇਨ ਬੀਐਸਸੀ IT ਤੇ ਪੋਸਟ ਗ੍ਰੈਜੂਏਸ਼ਨ ਇਨ ਕੋਸਮੈਟੋਲੋਜੀ। ਭਰਾ ਇੱਕ ਅਨਮੈਰਿਡ ਏ ਤੇ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ ਜੀ। ਮੰਗ ਏ ਪਰਿਵਾਰ ਦੀ, ਮੁੰਡਾ ਗੌਰਮੈਂਟ ਜੌਬ ਤੇ ਹੋਵੇ, ਓਨਲੀ ਮਜਬੀ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਦੀਪ ਕੌਰ, ਪਤਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਖੈਰਾ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ B C A, M C A, now living Canada P R। ਕੁੜੀ ਡਿਵੋਰਸਡ ਹੈ ਤੇ ਮੰਗ ਏ ਪਰਿਵਾਰ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਹਾਈਟ ਛੇ ਫੁੱਟ ਹੋਵੇ ਤੇ ਕੈਨੇਡਾ ਹੋਵੇ। ਜੇ ਪੰਜਾਬ ਤੋਂ ਹੋਵੇ ਤਾਂ ਵਧੀਆ ਘਰ ਪਰਿਵਾਰ ਤੋਂ ਹੋਵੇ, ਪਰ ਕੈਨੇਡਾ ਨੂੰ ਪਹਿਲ ਏ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰਿਯੰਕਾ, ਪਤਾ ਜਲੰਧਰ, ਕਾਸਟ ਐਸਸੀ, ਗੋਤ ਸੋਢੀ ਐਂਡ ਬੰਦਨ, ਉਮਰ ਅਠਾਈ ਗਿਆਰਾਂ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਗ੍ਰੈਜੂਏਸ਼ਨ ਐਂਡ ਆਈਲੈਟਸ ਛੇ ਈਚ ਬੈਂਡ। ਭਰਾ ਇੱਕ ਹੀ ਅਨਮੈਰਿਡ ਏ ਤੇ ਭੈਣ ਇੱਕ ਹੀ ਮੈਰਿਡ ਏ ਯੂਕੇ। ਮੰਗ ਏ ਪਰਿਵਾਰ ਦੀ N R I boy from Europe countries, Jalandhar, Hoshiarpur, ਫਗਵਾੜੇ ਨੂੰ ਪਹਿਲ ਏ ਤੇ ਨਾਲ ਦੋ ਪਰਿਵਾਰ ਦੇ ਨੰਬਰ ਨੇ। ਦਿੱਤੇ ਗਏ ਨੰਬਰਾਂ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ, ਉਮਰ ਸੈਂਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਕੰਮ ਕੁੜੀ ਸਰਕਾਰੀ ਟੀਚਰ ਦੀ ਨੌਕਰੀ ਕਰਦੀ ਏ ਤੇ ਕੁੜੀ ਤਲਾਕਸ਼ੁਦਾ ਹੈ ਜੀ। ਇੱਕ ਅੱਠ ਸਾਲ ਦਾ ਬੱਚਾ ਏ ਤੇ ਮੰਗ ਏ ਮੁੰਡਾ ਖਾਨਦਾਨੀ ਸੰਸਕਾਰੀ ਹੋਵੇ, ਜੌਬ ਜਾਂ ਵਧੀਆ ਪੜ੍ਹਿਆ ਲਿਖਿਆ ਹੋਵੇ। ਤਲਾਕਸ਼ੁਦਾ ਵੀ ਸੰਪਰਕ ਕਰ ਸਕਦੇ ਹਨ ਤੇ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ, ਸਿਰਫ ਮੇਲ ਮਿਲਦੇ ਵਾਲੇ ਹੀ ਸੰਪਰਕ ਕਰਨ। ਤੇ ਨਾਲ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ, ਪਤਾ ਰਾਮਪੁਰਾ ਫੂਲ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਡੇਟ ਆਫ ਬਰਥ ਅਠਾਈ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ B C A, P G D C A, IELTS ਛੇ ਬੈਂਡ। ਭੈਣ ਭੈਣ ਦੋ ਨੇ, ਮੈਰਿਡ ਨੇ, ਭਰਾ ਇੱਕ ਹੀ ਅਨਮੈਰਿਡ ਏ। ਨੌਕਰੀ ਆਈਲੈਟਸ ਓਵਰਆਲ ਛੇ ਬੈਂਡ ਨੇ ਜੀ। ਮੰਗ ਏ ਪਰਿਵਾਰ ਦੀ ਮੁੰਡਾ ਵਧੀਆ ਘਰ ਪਰਿਵਾਰ ਤੋਂ ਹੋਵੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਫਾਈਲ ਲਗਾਉਣੀ ਤੇ ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ, ਮਾਲਵੇ ਏਰੀਏ ਵਾਲੇ ਹੀ ਸੰਪਰਕ ਕਰਨ। ਤੇ ਨਾਲ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਆਪਣੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਡਾਇਰੈਕਟ ਆਪਣੀ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਤੇ ਅਸੀਂ ਐਡ ਲਗਾ ਦਿੰਦੇ ਹਾਂ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ, ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ।
ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੀ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ, ਤੇ ਸਾਡੇ ਦਿੱਤੇ ਗਏ WhatsApp number ਤੇ ਤੁਸੀਂ ਆਪਣਾ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੀ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।